ਬਾਕੀ ਖੁਸ਼ ਰਹੋ।
ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ Valentine Day. ਤੇ ਤੁਹਾਨੂੰ ਪਤਾ ਹੀ ਆ ਕਿ ਅੱਜ Valentine Day ਆ ਤੇ ਅੱਜ ਆਪਾਂ ਕੇਕ ਕੱਟ ਕਰਾਂਗੇ ਮੰਮੀ ਵਰਗਿਆਂ ਨਾਲ ਤੇ ਫੈਮਿਲੀ ਨਾਲ, ਤੇ ਦੀਦੀ ਵਰਗੇ ਆ ਰਹੇ ਆ ਤੇ ਆਪਾਂ ਰੈਡੀ ਹੋ ਗਏ ਸੀਗੇ ਤੇ ਦੀਪ ਜੀ ਆ ਰਹੇ ਆ। ਤੇ ਬਾਕੀ ਅੱਜ ਮੇਰੀਆਂ ਭੈਣਾਂ ਵੀ ਆਉਣਗੀਆਂ ਤੇ ਅਸੀਂ ਇਕੱਠੇ ਹੋਵਾਂਗੇ, ਵਧੀਆ ਫੰਕਸ਼ਨ ਕਰਾਂਗੇ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸੋ ਵੀ ਆਪਣਾ ਵਲੌਗ ਕਿੱਦਾਂ ਲੱਗਿਆ। ਤੇ ਬਾਕੀ ਦੀਦੀ ਵਰਗੇ ਆ ਰਿਹਾ ਤੇ ਆਪਾਂ ਉਹਨਾਂ ਦੀ ਵੇਟ ਕਰਦੇ ਹਾਂ ਤੇ ਓਨਾ ਟਾਈਮ ਆਪਾਂ ਬਣਾਉਂਦੇ ਹਾਂ ਚਾਹ ਤੇ ਮਿਲਦੇ ਆਪਾਂ ਅੱਗੇ। ਤੇ ਜੀ ਹਾਂਜੀ, ਦੇਖੋ ਫਿਰ ਆਪਣੀ ਲੁੱਕ ਠੀਕ ਲੱਗੀ ਜੀ? ਸਾਰਿਆਂ ਨੇ ਕਮੈਂਟ ਕਰਕੇ ਦੱਸੋ ਆਪਣਾ ਸੂਟ ਕਿੱਦਾਂ ਲੱਗਿਆ। ਮੈਨੂੰ ਜ਼ਿਆਦਾਤਰ ਸੂਟ ਪਾਉਣੇ ਪਸੰਦ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਤੁਹਾਨੂੰ ਸੂਟ ਪਸੰਦ ਆ ਕਿ ਜੀਨ। ਦੀਦੀ ਵਰਗੇ ਆਈ ਕਿ ਤਾਂ ਮੈਂ ਤੁਹਾਡੇ ਨਾਲ ਗੱਲਾਂ ਕਰਦੀ ਪਈ ਤੇ ਦੀਦੀ ਵਰਗੇ ਮੇਰੇ ਹਾਜ਼ਰ। ਓ ਇੱਕ ਸੰਤਰੀ, ਇੱਕ ਜਾਮਣੀ, ਆਹ ਕਿਹੜਾ ਸੂਟ ਪਾ ਲਿਆ?
ਦੇਖ ਲੈ ਕਿਹੜਾ ਵੈਲਵਟ ਦਾ।
ਵੈਲਵਟ ਦਾ। ਇੰਨੀ ਠੰਡ, ਗਰਮੀ ਤਾਂ ਹੋ ਗਈ ਹੁਣ।
ਹਾਂ, ਕੋਈ ਨਹੀਂ, ਗਰਮੀ ਨਹੀਂ, ਸਵਾ ਵੀ ਲੈਣੀ ਇਹਨੇ।
ਸਤਿ ਸ੍ਰੀ ਅਕਾਲ ਦੇ ਸਤਿ ਸ਼੍ਰੀ ਅਕਾਲ। ਪਹਿਲਾਂ ਬੇਇੱਜ਼ਤੀ ਕਰਕੇ ਫਿਰ ਸਤਿ ਸ੍ਰੀ ਅਕਾਲ ਲਾਉਣੇ ਨੇ।
ਦੱਸੀ ਬਣਾ ਵੀ ਲਿਆ।
ਹਾਂਜੀ, ਮੈਂ ਤਾਂ ਮੈਟ ਲਾਉਣੀ ਸੂਟ ਸਵਾਉਣ ਲੱਗੀ।
ਘੈਂਟ ਲੱਗਦਾ।
ਕਿਵੇਂ ਲੱਗ ਰਹੀ ਆ ਫਿਰ ਮੈਂ?
ਸੋਹਣੀ ਲੱਗਦੀ
ਹੈ ਸੱਚੀ? ਨਜ਼ਰ ਨਾ ਲਾ ਦੀ ਮੈਨੂੰ।
ਨਹੀਂ ਲਾਉਂਦੀ। ਪਾਣੀ ਲੈ ਕੇ ਆ।
ਹੈਪੀ Valentine Day ਦੀ।
Thank you, same to you.
ਤੇ 10 ਕੇ ਹੋ ਗਏ ਤੁਹਾਡੇ ਫਾਲੋਅਰ?
ਬਸ ਪੰਜ ਕੁ ਰਹਿ ਗਏ 10। ਹੋਣ ਵਾਲੀ।
ਅੱਛਾ, ਫਿਰ ਅੱਜ ਆਪਾਂ ਕੇਕ ਕੱਟਣਾ। ਲਾ, ਬੜੀ ਖੁਸ਼ ਨਜ਼ਰ ਆ ਰਹੀ ਆ। ਤੇ ਹਾਂਜੀ, ਹੁਣ ਆਪਾਂ ਦੀਪ ਜੀ ਆ ਰਹੇ ਆ, ਦੀਦੀ ਵਰਗੇ ਆ ਗਏ ਸੀ ਤੇ ਹੁਣ ਆਪਾਂ ਉਹਨਾਂ ਨੂੰ ਪੁੱਛਦੇ ਆ ਪਾਣੀ ਚਾਹ ਤੇ ਫਿਰ ਮਿਲਦੇ ਆਪਾਂ ਅੱਗੇ। ਹਾਂਜੀ, ਤੇ ਹੁਣ ਆਪਾਂ ਦੀਦੀ ਵਰਗਿਆਂ ਨੂੰ ਫੜਾ ਤੁਸੀਂ ਚਾਹ, ਦੇਖੋ ਖਾਓ ਇੱਧਰ ਚਾਹ ਪੀਓ।
ਅੱਛਾ, ਇਹਨਾਂ ਨੂੰ ਚੌੜ ਕਰੀ ਜਾਂਦਾ ਸੀ ਮੈਂ।
ਲਿਆਉਣੀ ਅੰਮਾ।
ਆਹੋ, ਕਹਿੰਦਾ ਇਹਨਾਂ ਨੂੰ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਪ ਕਰਦੇ ਸਾਰੇ ਜਣੇ ਘੈਂਟ ਹੋਵੋਗੇ। ਤੇ ਬਾਬੇ ਅੱਜ ਹੈਗਾ Valentine Day ਹੈ ਨਾ, ਤੇ ਅੱਜ ਆਪਣਾ ਫਸਟ Valentine Day ਆ ਤੇ ਮੇਰੇ ਸੋਨੂ ਦਾ, ਤੇ ਆਪਾਂ ਮਨਾਉਣਾ ਬਹੁਤ ਘੈਂਟ, ਤੇ ਆਪਾਂ ਕੇਕ ਵੀ ਕੱਟ ਕਰਾਂਗੇ ਹਨਾ, ਤੇ ਭਾਜੀ ਹੁਣੀ ਆ ਰਹੇ ਹਨਾ, ਤੇ ਫਿਰ ਆਪਾਂ ਚੱਲਾਂਗੇ। ਤੇ ਬਾਕੀ ਹੋਪ ਕਰਦਾ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ ਹਨਾ, ਤੇ ਬਾਬਾ ਚੜ੍ਹਦੀ ਕਲਾ 'ਚ ਰੱਖੇ। ਚਲੋ ਆਪਾਂ ਮਿਲਦੇ ਹਾਂ ਅੱਗੇ ਫਿਰ।
ਹਾਂਜੀ, ਦੀਪ ਤਾਂ ਚੱਲ ਗਏ ਸੀ ਘਰ ਤੇ ਨੰਨੂ ਤੇ ਲਾਉਣ ਲੱਗੀਆਂ ਮਹਿੰਦੀ। ਇਹ ਹੈ ਕਿ ਇਹਦੀ ਮੇਰੀ ਭਤੀਜੀ, ਜੋ ਕਿ ਮੇਰੇ ਭਰਾ ਦੀ ਬੇਟੀ ਆ, ਤੇ ਇਹ ਕਹਿੰਦੀ ਭੂਆ ਜੀ ਮੇਰੇ ਮਹਿੰਦੀ ਲਾ ਲਓ, ਤੁਹਾਨੂੰ ਪਤਾ ਹੀ ਮੈਨੂੰ ਕੰਮ ਆਉਂਦਾ ਹਨਾ। ਫਿਰ ਆਪਾਂ ਕੁੜੀ ਤੇ ਮਹਿੰਦੀ ਲਾਉਣ ਲੱਗੇ ਆ। ਨੰਨੂ, ਕੀ ਲਵਾਉਣੀ ਮਹਿੰਦੀ?
ਹਾਂ।
ਹਾਂਜੀ।
ਹਾਂਜੀ।
ਭੂਆ ਜੀ ਕਹੋ ਭਲਾ।
ਭੂਆ ਜੀ, ਹਾਂਜੀ।
ਕੀ ਕਹੋ? ਭੂਆ ਜੀ ਮਹਿੰਦੀ ਲਾ ਦਿਓ।
ਭੂਆ ਜੀ, ਮਹਿੰਦੀ ਲਾ ਦੋ।
ਚੱਲ ਆ ਜਾ, ਕਿੱਥੋਂ ਤੱਕ ਲਵਾਉਣੀ ਆ ਜੀ? ਹੁਣ ਆਪਾਂ ਮਹਿੰਦੀ ਲਾਉਣ ਲੱਗੇ ਆ, ਜੋ ਕਿ ਮੇਰੀ ਪਿਆਰੀ ਗੁੜੀਆ ਕਹਿੰਦੀ ਮੈਂ ਮਹਿੰਦੀ ਲਾਉਣੀ ਆ।
ਨਾਨੂ, ਕਿੱਥੇ ਜਾਣਾ ਓਏ? ਮਹਿੰਦੀ ਕਾਹਤੋਂ ਲਵਾਈ ਜਾਂਦਾ? ਵਿਆਹ ਤੇ ਜਾਣਾ? ਕਿਹਦੇ ਵਿਆਹ ਤੇ? ਹੈਂ? ਸਾਡੀ ਕੁੜੀ ਥੋੜਾ ਸੰਗਦੀ ਆ, ਤਾਂ ਨਹੀਂ ਬੋਲਦੀ। ਹਾਂਜੀ, ਤੇ ਅੱਜ ਆਪਣਾ ਵੈਲੈਂਟਾਈਨ ਡੇ ਰਹਿ ਗਿਆ ਕਿਉਂਕਿ ਮੇਰੇ ਦੀਦੀ ਨਾਲ ਹੋ ਗਈ ਥੋੜੀ ਫਾਈਟ ਤੇ ਉਹ ਤਾਂ ਚੱਲ ਗਿਆ ਤੇ ਛੋਟੇ ਦੀਦੀ ਆਏ ਹੋਏ ਆ ਤੇ ਆਪਾਂ ਉਹਨਾਂ ਦੀ ਸੇਵਾ ਕਰਦੇ ਆ। ਪਹਿਲਾਂ ਮੈਂ ਚਾਹ ਰੱਖੀ ਹੋਈ ਆ ਬਣਾਉਣ ਵਾਸਤੇ। ਤੁਹਾਨੂੰ ਦੱਸ ਹੀ ਦੇਵਾਂ ਕਿ ਸਾਡੇ ਨਾਲ ਥੋੜੀ ਮੋਟੀ ਤੇ ਲੜਾਈ ਹੋਈ ਜਾਂਦੀ, ਤੁਹਾਨੂੰ ਪਤਾ ਹੀ ਭੈਣਾਂ ਭਰਾਵਾਂ 'ਚ ਚੱਲਦਾ ਹੀ ਰਹਿੰਦਾ ਹਨਾ। ਤੇ ਫਿਰ ਅਸੀਂ ਦੋਨੇ ਭੈਣਾਂ ਲੜ ਪਈਆਂ, ਫਿਰ ਅਸੀਂ ਵੈਲੈਂਟਾਈਨ ਡੇ ਨਹੀਂ ਮਨਾਇਆ। ਮੇਰਾ ਸੁਪਨਾ ਸੀਗਾ ਵੀ ਚਲੋ ਦੀਦੀ ਦਾ 10K follower ਹੋ ਗਏ ਹਨਾ, ਮੈਂ ਕੇਕ ਲਿਆਉਂਗੀ ਤਾਂ ਕੇਕ ਕੱਟ ਕਰਾਂਗੇ, ਪਰ ਇੱਦਾਂ ਦਾ ਕੁਛ ਨਹੀਂ ਹੋਇਆ। ਸਾਡੇ ਦੋਨਾਂ ਦੀ ਫਾਈਟ ਹੋ ਗਈ, ਉਹ ਘਰੇ ਚੱਲ ਗਿਆ ਤੇ ਹੁਣ ਅਸੀਂ ਹੈਲੋ ਨਾਨੀ ਇੱਕ ਤਾਂ ਮੇਰੀ ਥੋੜੀ ਚਾਹ ਨਿਕਲ ਗਈ ਆ ਤੇ ਮੈਂ ਬਣਾਏ ਸੀ ਬਰਗਰ ਤੇ ਦੀਦੀ ਤੇ ਸਮੋਸੇ, ਤੇ ਹੁਣ ਆਪਾਂ ਚਾਹ ਨਾਲ ਸਮੋਸੇ ਤੇ ਬਰਗਰ ਦੇਣ ਲੱਗੇ। ਭੱਜੇ ਜਾਂਦੇ ਆ ਕਿਉਂ ਜੀਜੂ? ਪਲੀਜ਼।
ਮੈਂ ਚਾਹ ਚੱਕ ਰਿਹਾ।
ਚਾਹ ਰੱਖ ਤੇ ਤੁਹਾਡੀ ਦੇਖਿਆ ਦੀਦੀ, ਖਾਓ ਬਰਗਰ। ਮੈਨੂੰ ਤਾਨਾ ਮਾਰਦੀ ਸੀਗੀ। ਹਾਂ, ਮੈਨੂੰ ਤਾਂ ਚਾਹ ਹੀ ਨਹੀਂ ਪੁੱਛੀ ਆ ਕੇ।
ਹੁਣ
ਲੈ ਹੁਣ ਤਾਂ ਬਰਗਰ ਵੀ ਪੁੱਛ ਲੈ। ਖਾ ਲਓ, ਖਾ ਲਓ।
ਚਾਹ ਦਾ ਬਰਗਰ ਕੌਣ ਖਵਾਉਂਦਾ ਹੁੰਦਾ ਕਮਲਿਆ?
ਬਰਗਰ ਖਾਂਦੇ ਹੁੰਦੇ ਆ?
ਚਾਹ ਦਾ ਬਰਗਰ ਕੌਣ ਖਵਾਉਂਦਾ ਹੁੰਦਾ?
ਹਾਂਜੀ, ਖਾਓ ਫਿਰ।
ਸੋਨੂੰ ਖਵਾਉਂਦੀ ਆ।
ਚੱਲ ਲੱਗ।
ਹਾਂਜੀ, ਤੇ ਹੁਣ ਆਪਾਂ ਚਾਹ ਬਣਾ ਲਈ ਸੀਗੀ ਤੇ ਦੀਦੀ ਹੁਣ ਖਾਣ ਲੱਗੇ ਬਰਗਰ। ਆਰਾਮ ਨਾਲ ਖਾ ਲਓ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਜੀਜੂ, ਤੁਸੀਂ ਕੀ ਖਾਓਗੇ?
ਆਪਾਂ ਸਮੋਸਿਆਂ ਦੇ ਸ਼ੌਕੀਨ ਆ ਬੱਲਿਆ, ਤੇ ਚਮਚੇ ਤੂੰ ਲਿਆਇਆ ਹੀ ਨਹੀਂ ਓਏ।
ਚੂਚੂ ਖਾਣ ਲੱਗੇ ਸਮੋਸੇ ਤੇ ਹੁਣ ਆਪਾਂ ਪੀਣ ਲੱਗੇ ਚਾਹ ਤੇ ਮਿਲਦੇ ਫਿਰ ਅੱਗੇ।
ਭੈਣ ਦਾ ਨੂਨ ਕਿਹਨੇ ਖਰਾਬ ਕਰਤਾ?
ਲੱਗੇ ਰਹੋ, ਲੱਗੇ ਰਹੋ।
ਆ ਨੂਨ ਕਿਹਨੇ ਖਰਾਬ ਕਰਤਾ ਓਏ?
ਤੂਤੀ ਦੀਦੀ ਨਾਲ ਮੇਰੀ ਹੋ ਗਈ ਸੀ ਫਾਈਟ ਤੇ ਛੋਟੇ ਦੀਦੀ ਆ ਕੇ ਆ ਤੇ ਹੁਣ ਆਪਾਂ ਵੈਲੈਂਟਾਈਨ ਡੇ ਨਹੀਂ ਮਨਾਇਆ ਗਿਆ ਤੋਂ ਵੇਖਦੇ ਆ ਫਿਰ ਅਗਲੀ ਵਾਰ ਜਦੋਂ ਆਊਗਾ ਉਦੋਂ ਮਨਾਵਾਂਗੇ।
ਹੁਣ ਛੋਟੇ ਤੇ ਲਿਆਉਂਗਾ ਬੰਦ ਕਰ ਲੂੰ।
ਤੇ ਕੀ ਆ, ਤੁਸੀਂ ਦੱਸਣਾ ਸੰਗ ਤੇ ਲੱਗ ਕੇ ਨੂੜੋ ਗੱਲ ਚ ਨਾ ਫਸਦੀ ਭੈਣਾ। ਠੀਕ ਹੈ ਜੀ, ਹੁਣ ਆਪਾਂ ਖਾਣ ਲੱਗੇ ਹਾਂ ਸਮੋਸੇ। ਤਾਂ ਥੋੜਾ ਜਿਹਾ ਫੰਕਸ਼ਨ ਸੀ, ਥੋੜਾ ਜਿਹਾ ਮਜ਼ਾਕ ਸੀ, ਪਲੀਜ਼ ਸੀਰੀਅਸ ਨਾ ਲਿਓ ਕਿਤੇ। ਹੁਣ ਇਹ ਵੀਡੀਓ ਨੂੰ ਚੱਕ ਕੇ ਰੋਸਟ ਕਰਨ ਲੱਗ ਗਏ।
ਆਲੂ ਲੈ, ਭਿੰਡੀ ਲੈ, ਤੋਰੀ ਲੈ।
ਹਾਂਜੀ, ਤੇ ਹੁਣ ਆਪਾਂ ਕਿਵੇਂ ਲੱਗਿਆ ਤੇ ਬਰਗਰ?
ਨਾ ਯਾਰ, ਟੇਸਟੀ ਨਹੀਂ ਲੱਗੀ।
ਥੋੜੀਆਂ ਮਿਰਚਾਂ ਸੀ ਨਾ?
ਨਾ ਨਾ, ਵਧੀਆ ਨੂਨ ਵਾਲਾ ਸੀ ਇਹ।
ਨੂਨ ਵੱਧ ਸੀ ਤੇ।
ਨੂਣ ਵਾਲਾ ਸੀਗਾ। ਬਾਈ, ਇੱਥੇ ਨਾ ਆਪਣੇ ਹੀ ਬਣਦੇ ਆ ਸਮੋਸੇ। ਕਿਸੇ ਦਿਨ ਆਪਾਂ ਖੁਦ ਬਣਾ ਕੇ ਦੇਖੀਏ।
ਬਣਾ ਲਈ ਪਰ ਪਹਿਲਾਂ ਤੈਨੂੰ ਖਾਣੇ ਪੈਣੇ।
ਅੱਛਾ।
ਆ ਜੀਜਾ ਵਾਲਾ ਤਾਂ ਮਾਰੀ।
ਤਾਂ ਰਿਸਪੈਕਟ ਕਰੀ ਹੁੰਦੀ ਘਰ ਵਾਲੇ ਦੀ।
ਨਹੀਂ, ਸਾਰਾ ਕੁਝ ਟੇਸਟੀ ਸੀ, ਵਧੀਆ ਸੀ, ਚੰਗਾ ਸੀ, ਠੀਕ ਸੀਗਾ।
ਚਲੋ ਤਾਂ ਫੰਕਸ਼ਨ ਆ। ਹਾਂਜੀ, ਤੇ ਹੁਣ ਆਪਾਂ ਸਮੋਸੇ ਖਾ ਲਏ ਸੀ। ਸਮੋਸੇ ਸੀਗੇ ਬਹੁਤ ਟੇਸਟੀ। ਇਹ ਤਾਂ ਜੀਜੂ ਵਰਗੇ ਵੈਸੇ ਮਜ਼ਾਕ ਕਰ ਰਿਹਾ, ਨੂਨ ਜ਼ਿਆਦਾ ਸੀ, ਏਦਾਂ ਦਾ ਕੁਛ ਨਹੀਂ ਸੀਗਾ। ਤੇ ਬਾਕੀ ਮੋਰੇ ਤੁਸੀਂ ਵੀ ਖਾ ਲਓ ਵੀਰੇ।
ਨਹੀਂ ਵੀ ਮੈਂ
ਨਹੀਂ ਖਾਣਾ? ਚਲੋ ਨਾ ਖਾਓ। ਤੈਨੂੰ ਤਾਰੇ ਕਾਹਦੇ ਦੰਦ ਨਿਕਲ ਰਹੇ ਆ? ਕਿਉਂ ਨਿਕਲਦੇ ਦੰਦ ਤੇਰੇ?
ਉਹ ਕੰਨ ਤੇ ਮਾਰ, ਉਹਦੇ ਕਾਂਟਾ ਕਾ
ਹਾਂ ਛੋਟੇ।
ਲਾ ਦੇ ਯਾਰ, ਕਰ ਤੇਰੇ ਖੁੱਬ ਖੁੱਬ ਜੂਗਾ।
ਕੀ ਆ ਤੇਰੇ?
ਹਾਂਜੀ, ਤੇ ਹੁਣ ਆਪਾਂ ਪੀਣ ਲੱਗੇ ਆ ਚਾਹ।
ਓਏ ਉਹ ਕਿਉਂ ਹੱਸੀ ਕੋਈ ਮੱਥਾ ਮੇਰਾ ਸਾਲਾ।
ਤੇ ਚਾਹ ਨਾਲ ਸਮੋਸੇ ਖਾ ਲਏ ਸੀਗੇ। ਸਮੋਸੇ ਸੀਗੇ ਬਹੁਤ ਟੇਸਟੀ। ਤੇ ਫਿਰ ਆਪਾਂ ਬਣਾਵਾਂਗੇ ਰੋਟੀ ਸਬਜ਼ੀ। ਦੀਦੀ ਵਰਗੇ ਆਏ ਹੋਏ ਆ, ਤੁਹਾਨੂੰ ਪਤਾ ਹੀ ਆ ਹਨਾ। ਬਟ ਦੀਦੀ ਨਾਲ ਮੇਰੀ ਥੋੜੀ ਜਿਹੀ ਹੋ ਗਈ ਫਾਈਟ। ਬਸ ਹੁਣ ਅਸੀਂ ਛੇਤੀ ਬੋਲ ਵੀ ਪਈਆਂ। ਦੀਦੀ ਨੇ ਮੈਨੂੰ ਬੈਕ ਕਾਲ ਕਰ ਲਈ ਸੀਗੀ ਤੇ ਹਾਲ ਚਾਲ ਪੁੱਛ ਲਿਆ ਸੀ ਆਪਾਂ ਦੀਦੀ ਦਾ।
ਕਿਵੇਂ ਆ ਫਿਰ? ਕੀ ਹਾਲ ਤੇਰਾ ਮੁੰਡਿਆ?
ਤੇ ਬਾਕੀ Valentine Day ਨਹੀਂ ਮਨਾਇਆ ਗਿਆ ਤਾਂ ਚਲੋ ਕੱਲ ਜਾ ਕੇ ਆਪਾਂ ਦੀਦੀ ਨੂੰ ਸਰਪ੍ਰਾਈਜ਼ ਦੇਵਾਂਗੇ।
ਲੈ ਤੇਰੇ ਜਿੰਮ ਦਿਖਾ ਉਹ ਕਿੰਨੇ ਜਿੰਮ ਦਾ ਬਈ ਮੈਂ ਜਿੰਮ ਲਾਉਂਦਾ ਹੀ ਨਹੀਂ।
ਉਹਨਾਂ ਦੇ 10K ਫਾਲੋਅਰ ਹੋ ਗਏ, ਸਾਰੇ ਜਾਣੇ ਜ਼ਰੂਰ ਵਧਾਈਆਂ ਤੇ ਉਹਨਾਂ ਨੂੰ।
ਕੀ ਕਰਦਾ ਜੀ?
ਤੇ ਬਾਕੀ ਸਾਰੇ ਜਾਣੇ ਉਹਨਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਉਹ ਬਹੁਤ ਮਿਹਨਤ ਕਰਦੇ ਆ।
ਜਿੰਮ ਭੈਣ ਉੱਥੇ ਦਾ ਕਿੱਥੇ ਸੋਹਣਾ
ਬਾਕੀ ਵਲੌਗ ਵੀ ਚੈੱਕ ਕਰਿਆ ਕਰੋ।
ਤੇ ਸੋਨੂੰ ਸਟਾਰ ਨੂੰ ਕਹਿੰਦਾ ਕਰਾ ਭਜਾਓ।
ਤੇ ਉਹਨਾਂ ਦੇ ਵਲੌਗ, ਉਹਦਾ ਚੈਨਲ ਦਾ ਨਾਮ ਹੈਗਾ ਪ੍ਰੀਤ ਸ਼ੈਂਟੀ, ਤੇ ਸਾਰੇ ਜਾਣੇ ਜ਼ਰੂਰ ਦੇਖਿਓ।
ਰੋਜ਼ ਜਾਣ ਦਿਖਾਉਣਾ Rupinder ਨੂੰ ਬੋਲਣਾ।
ਬਾਕੀ ਹੁਣ ਮੈਂ ਪੀਣ ਲੱਗੀ ਆ ਚਾਹ, ਫਿਰ ਆਪਾਂ ਬਣਾਵਾਂਗੇ ਰੋਟੀ ਸਬਜ਼ੀ। ਮੰਮਾ ਪਏ ਆ ਤੇ ਮੰਮਾ ਥੋੜੇ ਠੀਕ ਨਹੀਂ ਹੈਗੇ, ਤੇ ਚਲੋ ਫਿਰ ਆਪਾਂ ਹੀ ਬਣਾਵਾਂਗੇ। ਤੇਰੀ ਹੈਲਪ ਕਰਾਵਾਂਗੇ ਰੋਟੀ ਸਬਜ਼ੀ ਤੇ? ਠੀਕ ਆ, ਨਾ ਕਰਵਾਇਓ, ਮੈਂ ਖੁਦ ਕਰ ਲੂੰਗੀ। ਜੱਜੂ ਯਾਰ ਕਿਆ ਲੈ, ਦੇਖ ਉਹਨਾਂ ਦਾ ਮਜ਼ਾਕ।
ਦੁੱਧ ਤੇ
ਠੀਕ ਹੈ ਜੀ, ਫਿਰ ਜੀਜੂ ਵਰਗੇ ਕਰ ਰਹੇ ਆ ਇੰਜੋਏ ਤੇ ਬਹੁਤ ਸ਼ੋਰ ਮਚਾ ਰਹੇ ਆ, ਤੇ ਇਸ ਲਈ ਵਲੌਗ ਨਹੀਂ ਬਣਦਾ। ਤੇ ਫਿਰ ਆਪਾਂ ਹੈਲੋ, ਆ ਜਾਓ ਆ ਜਾਓ। ਆ ਦੇਖੋ ਜੀ ਸਾਡਾ ਛੋਟਾ ਜਿਹਾ ਪੱਪੀ ਡੱਬੂ। ਆ ਜਾਓ ਆ ਜਾਓ ਆ ਜਾਓ ਆ ਜਾਓ। ਕਿਵੇਂ ਆ?
ਬਈ
ਹਾਏ ਹਾਏ, ਮੇਰਾ ਹੱਥ ਨਹੀਂ ਖਾਣਾ।
ਫੜਾਈ ਬਈ।
ਕਿਵੇਂ ਆ?
ਬਈ
ਇਹ ਜੇ ਅਸੀਂ ਪਿਆਰਾ ਜਿਹਾ ਡੱਬੂ ਰੱਖਿਆ ਹੋਇਆ ਤੇ ਉਹ ਨੀਚੇ ਵੜ ਗਿਆ।
ਮਾੜਾ ਜਾ ਮਾੜਾ ਜੀ, ਮਾੜਾ ਜਿਹਾ ਆਊਗਾ ਮੇਰੇ ਕੋਲ, ਆਊਗਾ ਉਹ ਯਾਰ।
ਨਹੀਂ ਜਾਣਾ।
ਓਏ, ਉਹ ਦੇਖੀ ਆਪਣੇ ਬ੍ਰਦਰ ਦੇ ਪੈਰਾਂ ਤੇ ਚੜਦਾ। ਨਾ ਡੱਬੂ, ਨੋ ਨੋ। ਡੱਬੂ ਇੱਧਰ ਮੇਰੇ ਵੱਲ ਦੇਖ, ਕਿਹਦੇ ਵੱਲ ਜਾਂਦਾ ਇਹ ਡੱਬੂ। ਸੰਦੀਪ, ਪੈਰ ਨਾਲ ਕਰੀ ਨਾ।
ਇੱਕ ਆ ਸੀ ਆਪਣਾ ਡੱਬੂ, ਦੇਖੋ ਡੱਬੂ ਕਿੱਦਾਂ ਕਹਿੰਦਾ ਹੈ ਓਏ ਡੱਬੂ। ਚੁੱਪ ਕਰ ਓਏ।
ਲਓ ਜੀ, ਡੱਬੂ ਦੇਖੋ ਪੈਰ ਫੜ ਲਿਆ ਦਾ।
ਮੋਦੀ ਇਹ ਭੇਟ ਨਾਲ ਲੱਪੇ ਦੁਖੀ ਜਾਂਦਾ।
ਨਾ ਯਾਰ, ਪੈਰ ਨਾ ਫੜ ਡੱਬੂ ਨੂੰ। ਦੇਖੋ ਸ਼ਰਾਰਤ ਕਰ।
ਓਏ
ਨੋ ਨੋ ਨੋ, ਆਏ ਦੇਖੋ ਜੀ ਚੜਦਾ, ਸ਼ਰਾਰਤਾਂ ਕਰੀ ਜਾਂਦਾ ਵੇਖੋ। ਡੱਬੂ ਦੇਖੋ, ਨਾ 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 ਨਾ, ਡੱਬੂ, ਛੋਟਾ ਡੱਬੂ, ਡੱਬੂ ਇਹ ਵੀ ਦੇਖੀ ਜਾਂਦਾ।
ਡੋਕੂ। ਡੋਕੂ। ਡੋਕੋ ਕਿਹੜੀ ਭਾਸ਼ਾ ਆ ਗਈ, ਪਹਿਲਾਂ ਮੈਨੂੰ ਐ ਦੱਸ।
ਇਹਦੇ ਮਿੱਟੀ ਬਿੰਦੂ ਇਸਕੋ ਤਾਂ ਮਿੱਟੀ ਕਾ।
ਹਾਂਜੀ, ਤੇ ਹੁਣ ਆਪਾਂ ਫੰਕਸ਼ਨ ਕਰ ਲਿਆ ਸੀ, ਰੋਟੀ ਸਬਜ਼ੀ ਬਣਾ ਲਈ ਸੀ ਸਭ ਨੇ ਰੋਟੀ। ਹੁਣ ਅਸੀਂ ਸੌਣ ਲੱਗੇ ਹਾਂ ਤੇ ਸਾਰਿਆਂ ਨੂੰ ਗੁੱਡ ਨਾਈਟ, ਤੇ ਫਿਰ ਮਿਲਦੇ ਆਪਾਂ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.